ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Awaz-A-Panjab, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majethya ਦੇ ਉੱਪਰ ਲੱਗੇ ਦੋਸ਼ ਹੋਏ ਝੂਠੇ। ਡੇਰਾ ਬਿਆਸ ਦੇ ਮੁਖੀ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜੋ ਪੰਜਾਬ ਸਰਕਾਰ ਦੇ ਉੱਪਰ ਇਹ ਝੂਠੇ ਦੋਸ਼ ਲਾਉਣ ਦਾ ਇਲਜ਼ਾਮ ਲਾਇਆ ਹੈ, ਪੰਜਾਬ ਸਰਕਾਰ ਪੂਰੀ ਤਰ੍ਹਾਂ ਘਿਰ ਗਈ ਏ, ਜੋ ਡੇਰਾ ਬਿਆਸ ਦੇ ਮੁਖੀ ਦੇ ਵੱਲੋਂ ਇਹ ਮੀਡੀਆ ਵਿੱਚ ਆ ਕੇ ਗੱਲ ਕੀਤੀ ਗਈ ਏ। ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਸਿਆਸਤ ਗਰਮਾ ਗਈ ਏ। ਜੋ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ Majethya, ਜਿਨ੍ਹਾਂ ਨੂੰ ਅੱਜ ਜੇਲ੍ਹ ਦੇ ਵਿੱਚੋਂ ਬਾਹਰ ਆ ਗਏ ਨੇ, ਜ਼ਮਾਨਤ ਮਿਲ ਗਈ ਸੀ। ਇਸ ਤੋਂ ਪਹਿਲਾਂ ਕਿ ਦੋ ਫਰਵਰੀ ਨੂੰ ਡੇਰਾ ਬਿਆਸ ਦੇ ਮੁਖੀ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਨੂੰ ਮੁਲਾਕਾਤ ਕਰਨ ਵਾਸਤੇ ਜੇਲ੍ਹ ਵਿੱਚ ਜਾਂਦੇ ਨੇ। ਜਦੋਂ ਮੁਲਾਕਾਤ ਅੱਧਾ ਘੰਟਾ ਹੁੰਦੀ ਏ, ਉਸ ਤੋਂ ਬਾਅਦ ਬਿਕਰਮ ਸਿੰਘ Majethya ਦੇ ਕੇਸ ਦੇ ਉੱਪਰ ਸੁਣਵਾਈ ਹੁੰਦੀ ਏ, ਜੋ ਸੁਪਰੀਮ ਕੋਰਟ ਦੇ ਵੱਲੋਂ ਉਹਨਾਂ ਦੀ ਜ਼ਮਾਨਤ ਮਨਜ਼ੂਰ ਕਰ ਦਿੱਤੀ ਜਾਂਦੀ ਹੈ, ਜਿੱਥੇ ਪੰਜਾਬ ਸਰਕਾਰ ਦੇ ਵਕੀਲ ਦੇ ਵੱਲੋਂ ਉੱਥੇ ਕੁਝ ਵੀ ਆਪਣਾ ਪੱਖ ਨਹੀਂ ਰੱਖਿਆ ਗਿਆ। ਜੋ Majethya ਦੀ ਜ਼ਮਾਨਤ ਮਨਜ਼ੂਰ ਹੋਈ ਤੇ ਅਕਾਲੀ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਅੱਜ ਤਿੰਨ ਫਰਵਰੀ ਨੂੰ ਬਿਕਰਮ ਸਿੰਘ Majethya ਨਾਭਾ ਜੇਲ੍ਹ ਤੋਂ ਬਾਹਰ ਆਏ ਨੇ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਰਿਆਂ ਦਾ ਧੰਨਵਾਦ ਕੀਤਾ। ਉੱਥੇ ਹੀ ਉਹਨਾਂ ਡੇਰਾ ਬਿਆਸ ਮੁਖੀ ਦਾ ਬਹੁਤ ਧੰਨਵਾਦ ਕੀਤਾ ਕਿ ਜਿਹੜੇ ਕੱਲ੍ਹ ਤੜਕੇ ਹੀ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਮਨਜ਼ੂਰ ਹੋ ਜਾਂਦੀ ਏ। ਸੋ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਜੋ ਉਹਨਾਂ ਨੂੰ ਅਸ਼ੀਰਵਾਦ ਦਿੱਤਾ ਗਿਆ, ਉਹ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਅਸ਼ੀਰਵਾਦ ਨੇ ਹੀ ਕੱਲ੍ਹ ਕਮਾਲ ਕਰ ਦਿੱਤਾ, ਜੋ ਬਿਕਰਮ ਸਿੰਘ Majethya ਦੀ ਜ਼ਮਾਨਤ ਮਨਜ਼ੂਰ ਹੋ ਗਈ। ਜਿਸ ਤੋਂ ਬਾਅਦ ਡੇਰਾ ਬਿਆਸ ਮੁਖੀ ਨੇ ਅੱਜ ਪੱਤਰਕਾਰਾਂ ਨਾਲ ਵੀ ਗੱਲਬਾਤ ਕਰਦੇ ਹੋਏ ਕਿਹਾ ਕਿ ਜੋ Majethya ਦੇ ਉੱਪਰ ਇਹ ਸਾਰੇ ਝੂਠੇ ਕੇਸ ਸੀ, ਜੋ ਝੂਠਾ ਕੇਸ ਬਣਾ ਕੇ ਬਿਕਰਮ ਸਿੰਘ Majethya ਨੂੰ ਜੇਲ੍ਹ ਵਿੱਚ ਡੱਕਿਆ ਹੋਇਆ ਸੀ ਪੰਜਾਬ ਸਰਕਾਰ ਨੇ, ਜਦੋਂ ਅੱਧੇ ਘੰਟੇ ਦੀ ਮੁਲਾਕਾਤ ਮਗਰੋਂ ਉਹਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ Majethya ਉੱਪਰ ਲੱਗੇ ਸਾਰੇ ਝੂਠੇ ਦੋਸ਼ ਦੱਸੇ ਤਾਂ ਹਾਰੇ ਸਾਰੇ ਪਾਸੇ ਹਲਚਲ ਮਚ ਗਈ। ਸਾਰੇ ਪਾਸੇ ਜੋ ਪੰਜਾਬ ਸਰਕਾਰ ਦੇ ਉੱਪਰ ਥੂ ਥੂ ਹੋਣ ਲੱਗੀ। ਹਾਲਾਂਕਿ Majethya ਉੱਪਰ ਕੇਸ ਕਰਨ ਵਾਲਿਆਂ ਬਾਰੇ ਉਹਨਾਂ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਇਸ ਸੰਬੰਧੀ ਕੁਝ ਕਹਿਣ ਮੈਨੂੰ ਸ਼ੋਭਾ ਨਹੀਂ ਦਿੰਦਾ। ਡੇਰਾ ਮੁਖੀ ਨੇ ਅੱਜ ਅਦਾਲਤ ਦੀ ਮੁਲਾਕਾਤ ਮਗਰੋਂ ਦੱਸਿਆ, Majethya ਨੇ ਜੋ ਉਹਨਾਂ ਦੇ ਰਿਸ਼ਤੇਦਾਰ ਨੇ, ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਜੇਲ੍ਹ ਵਿੱਚ ਦੂਸਰੀ ਵਾਰ ਮਿਲਣ ਵਾਸਤੇ ਪਹੁੰਚੇ ਸੀ। ਪਹਿਲੀ ਵਾਰ ਸਤੰਬਰ ਮਹੀਨੇ ਵਿੱਚ ਡੇਰਾ ਮੁਖੀ Majethya ਨਾਲ ਮੁਲਾਕਾਤ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ Majethya ਭ੍ਰਿਸ਼ਟਾਚਾਰ ਮਾਮਲੇ ਵਿੱਚ ਲੰਮੇ ਸਮੇਂ ਤੋਂ ਜੇਲ੍ਹ ਨਾਭਾ ਜੇਲ੍ਹ ਵਿੱਚ ਜਿਹੜੇ ਬੰਦ ਸਨ ਪਿਛਲੇ ਨੌਂ ਮਹੀਨਿਆਂ ਤੋਂ। ਇਸੇ ਦੌਰਾਨ Majethya ਨੂੰ ਜਿਹੜਾ ਹੇਠਲੀ ਅਦਾਲਤ ਮੋਹਾਲੀ ਵੱਲੋਂ ਤੇ ਹਾਈ ਕੋਰਟ ਦੇ ਵੱਲੋਂ ਉਹਨਾਂ ਦੀ ਜ਼ਮਾਨਤ ਜਿਹੜੀ ਰਿਜੈਕਟ ਕਰ ਦਿੱਤੀ ਗਈ ਸੀ। ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਦਾਖਲ ਕਰਵਾਈ ਗਈ ਸੀ, ਜਿਸ ਤੋਂ Majethya ਕੋਲ ਪੰਜ ਸੌ ਚਾਲੀ ਕਰੋੜ ਦੀ ਨਜਾਇਜ਼ ਜਾਇ ਜਾਇਦਾਦ ਦਾ ਜਿਹੜਾ ਦੋਸ਼ ਸੀ, ਜਿਸ ਨੂੰ ਸੱਤਾ ਧਿਰ ਦੇ ਆਗੂ ਡਰੱਗ ਮਨੀ ਦੱਸਦੇ ਸਨ।
Majethya ਨਾਲ ਇਹ ਦੂਜੀ ਮੁਲਾਕਾਤ ਜਦੋਂ ਡੇਰਾ ਬਿਆਸ ਮੁਖੀ ਦੀ ਹੋਈ ਤੇ ਉਹਨਾਂ ਦੇ ਮੂੰਹ ਅੱਜ ਇਹ ਬਿਆਨ ਜਿਹੜਾ ਧਾਰਮਿਕ ਅਤੇ ਸਿਆਸੀ ਖੇਤਰ ਵਿੱਚ ਚਰਚਾ ਸ਼ੁਰੂ ਹੋ ਗਈ ਹੈ। ਜੋ Majethya ਨੂੰ ਮਿਲਣ ਤੋਂ ਪਹਿਲਾਂ ਡੇਰਾ ਬਿਆਸ ਮੁਖੀ ਨਾਭਾ ਰਿਆਸਤ ਦੇ ਸਾਬਕਾ ਮਹਾਰਾਜ ਰਿਪੂ ਦਮਨ ਸਿੰਘ ਵਾਰਸਾਂ ਦੇ ਘਰੇਲੂ ਸਮਾਗਮਾਂ ਵਿੱਚ ਵੀ ਸ਼ਾਮਲ ਹੋਏ ਤੇ ਉਹਨਾਂ ਨੇ ਬਿਕਰਮ ਸਿੰਘ Majethya ਨਾਲ ਮੁਲਾਕਾਤ ਕੀਤੀ, ਜਿਸ ਤੋਂ ਬਾਅਦ ਬਿਕਰਮ ਸਿੰਘ Majethya ਨੂੰ ਜ਼ਮਾਨਤ ਮਿਲੀ ਹੈ ਔਰ ਬਿਕਰਮ ਸਿੰਘ Majethya ਨੇ ਵੀ ਬਾਹਰ ਆ ਕੇ ਜੋ ਡੇਰਾ ਬਿਆਸ ਦਾ ਧੰਨਵਾਦ ਕੀਤਾ ਹੈ। ਮੁਖੀ ਦੀ ਡੇਰਾ ਮਹਾਰਾਜ ਗੁਰਿੰਦਰ ਸਿੰਘ ਢਿੱਲੋਂ ਉਹਨਾਂ ਦੇ ਵੱਲੋਂ ਪਾਈ ਹੋਈ ਜੱਫੀ ਨੇ ਜੋ ਤਾਕਤ ਦਿੱਤੀ ਹੈ ਬਿਕਰਮ ਸਿੰਘ Majethya ਨੂੰ, ਉਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਬਿਕਰਮ ਸਿੰਘ Majethya ਪੂਰੀ ਤਰ੍ਹਾਂ ਖੁਸ਼ ਨੇ, ਜੋ ਸੰਤਾਂ ਮਹਾਂਪੁਰਸ਼ਾਂ ਨੂੰ ਉਹਨਾਂ ਨੇ ਜਿਹੜਾ ਚਰਨੀ ਲਾਇਆ ਔਰ ਸੰਤਾਂ ਮਹਾਂਪੁਰਸ਼ਾਂ ਨੇ ਜਿਹੜਾ ਉਹਨਾਂ ਦੇ ਉੱਪਰ ਆਸ਼ੀਰਵਾਦ ਰੱਖਿਆ, ਜਿਸ ਕਾਰਨ ਅੱਜ ਉਹ ਆਪਣੇ ਬੱਚਿਆਂ ਦੇ ਵਿੱਚ ਆਏ ਨੇ। ਦੂਸਰੀ ਵਾਰ ਉਹਨਾਂ ਨੂੰ ਜਿਹੜੀ ਜ਼ਮਾਨਤ ਮਿਲੀ ਹੈ, ਜੋ ਪੰਜਾਬ ਸਰਕਾਰ ਦੇ ਵੱਲੋਂ ਇਹ ਝੂਠੇ ਕੇਸ ਬਣਾਏ ਗਏ ਸੀ, ਇਸ ਦੇ ਬਾਰੇ ਡੇਰਾ ਬਿਆਸ ਮੁਖੀ ਨੇ ਵੀ ਆ ਕੇ ਮੀਡੀਆ ਦੇ ਵਿੱਚ ਗੱਲਬਾਤ ਕਰਦੇ ਹੋਏ ਪੰਜਾਬ ਸਰਕਾਰ ਦੇ ਉੱਪਰ ਵੱਡੇ ਦੋਸ਼ ਲਾ ਦਿੱਤੇ।